ਸਬਜ਼ੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਧਰਮ ਡੈਸਕ ਰਜਿੰਦਰ ਜ਼ਿੰਦਗੀ ਨਿਊਜ਼। ਸਾਨੂੰ ਵੀ ਜਦੋਂ ਵੀ ਸਾਨੂੰ ਆਪਣੇ ਘਰ ਜਾਂ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਆਪਣੇ ਘਰ ਦੀ ਵਸਤੂ ਵੱਲ ਦੇਖਦੇ ਹਾਂ। ਇਹ ਇਹ ਇਸ ਲਈ ਹੈ ਕਿਉਂਕਿ ਗਲਤ ਵਸਤੂਆਂ ਸਾਡੇ ਘਰ ਵਿੱਚ ਸਮੱਸਿਆ ਲਿਆਉਂਦੀਆਂ ਹਨ, ਜਿਸ ਦੇ ਕਾਰਨ ਘਰਾਂ ਵਿੱਚ ਨਕਾਰਾਤਮਕ ਆਉਣੀ ਸ਼ੁਰੂ ਹੋ ਜਾਂਦੀ ਹੈ। ਨਾਲ ਹੀ ਘਰਾਂ ਵਿੱਚ ਕੁਝ ਸਮੱਸਿਆਵਾਂ ਵੀ ਆਉਂਦੀਆਂ ਹਨ। ਪਰ ਜੇਕਰ ਤੁਹਾਡੇ ਘਰ ਵਿੱਚ ਅਕਸਰ ਕੋਈ ਬਿਮਾਰੀ ਹੁੰਦੀ ਹੈ, ਤਾਂ ਇਹ ਜ਼ਰੂਰੀ ਹੈ ਕਿ ਤੁਸੀਂ ਘਰ ਦੇ ਵਸ ਵਾਸਤੂ ਲਈ ਕੁਝ ਖਾਸ ਉਪਾਆਂ ਨੂੰ ਧਿਆਨ ਰੱਖੋ। ਭੋਜਨ ਖਾਣ ਦੀ ਦਿਸ਼ਾ ਬਦਲੋ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਜ਼ਿਆਦਾਤਰ ਬਿਮਾਰੀਆਂ ਹਨ, ਤਾਂ ਤੁਹਾਨੂੰ ਭੋਜਨ ਖਾਣ ਦੀ ਦਿਸ਼ਾ ਬਦਲਣੀ ਚਾਹੀਦੀ ਹੈ। ਭੋਜਨ ਖਾਂਦੇ ਸਮੇਂ ਤੁਹਾਡਾ ਚਿਹਰਾ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ। ਇਹ ਪਾਚਨ ਪ੍ਰਣਾਲੀ ਨੂੰ ਮਜ਼ਬੂਤ ਬਣਾਉਂਦਾ ਹੈ। ਜੇ ਤੁਸੀਂ ਗਲਤ ਦਿਸ਼ਾ ਵਿੱਚ ਬੈਠ ਕੇ ਭੋਜਨ ਖਾਂਦੇ ਹੋ, ਤਾਂ ਤੁਹਾਨੂੰ ਪਾਚਨ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ। ਤੁਹਾਡੇ ਜੀਵਨ ਵਿੱਚ ਤਣਾਅ ਵੱਧ ਸਕਦਾ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਸਹੀ ਦਿਸ਼ਾ ਵਿੱਚ ਭੋਜਨ ਖਾਓ। ਦਵਾਈ ਰੱਖਣ ਦੀ ਜਗ੍ਹਾ ਬਦਲੋ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਉੱਤਰ ਤੇ ਪੂਰਬ ਦਿਸ਼ਾ ਵਿੱਚ ਦਵਾਈਆਂ ਰੱਖੋ। ਇਸ ਇਸ ਇਹ ਇਸ ਲਈ ਹੈ ਕਿਉਂਕਿ ਇਹ ਦਿਸ਼ਾ ਦਵਾਈਆਂ ਰੱਖਣ ਲਈ ਸਹੀ ਹੈ। ਨਾਲ ਹੀ ਜੁਪੀਟਰ ਤੁਹਾਡੇ ਜੀਵਨ ਤੋਂ ਬਿਮਾਰੀ ਦੀ ਸਮੱਸਿਆਵਾਂ ਨੂੰ ਘਟਾਉਂਦਾ ਹੈ। ਨਾਲ ਹੀ ਇਹ ਤੁਹਾਡੀ ਸੇ ਨਾਲ ਹੀ ਸਿਹਤਮੰਦ ਰਹਿੰਦੇ ਹੋ। ਇਸ ਲਈ ਤੁਹਾਨੂੰ ਇਸ ਤਰ੍ਹਾਂ ਦਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਾਡੇ ਘਰ ਦੀ ਵਸਤੂ ਵਾਸਤੂ ਵਿੱਚ ਸੁਧਾਰ ਆਵੇਗਾ। ਘਰ ਦੇ ਵਾਸਤੂ ਲਈ ਇਹਨਾਂ ਗੱਲਾਂ ਦਾ ਧਿਆਨ ਰੱਖੋ। ਘਰ ਵਿੱਚ ਕੁਝ ਅਜਿਹੇ ਪੌਦੇ ਲਗਾਓ ਜੋ ਘਰ ਵਿੱਚ ਸਕਾਰਾਤਮਕਤਾ ਫੈਲ ਫੈਲਾ ਸਕਦੇ ਹਨ। ਘਰ ਵਿੱਚ ਕਿਤੇ ਵੀ ਦਵਾਈ ਨਾ ਰੱਖੋ। ਇਸ ਨਾਲ ਤੁਹਾਡੇ ਜੀਵਨ ਵਿੱਚ ਬਿਮਾਰੀ ਵੀ ਘਟ ਨਹੀਂ ਸਕਦੀ। ਵੀਰਵਾਰ ਨੂੰ ਦਵਾਈ ਨਾ ਲਓ, ਨਹੀਂ ਤਾਂ ਤੁਹਾਡੀ ਬਿਮਾਰੀ ਹੋਰ ਵੱਧ ਸਕਦੀ। ਜੇਕਰ ਤੁਸੀਂ ਚਾਹੋ ਤਾਂ ਘਰ ਦੇ ਵਾਸਤੂਆਂ ਨੂੰ ਸੁਧਾਰਨ ਲਈ ਪੰਡਤ ਜੀ ਦੀ ਸਲਾਹ ਲਓ। ਧੰਨਵਾਦ।